ਸਤਿ ਸ੍ਰੀ ਅਕਾਲ ਜੀ ਫੇਸਬੁੱਕ ਦੇ ਸਾਰੇ ਮੈਂਬਰਾਂ ਨੂੰ। ਤੇ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਮਾਤਾ ਸੀਤਲਾ ਜੀ ਦਾ ਵਿਸ਼ਾਲ ਭੰਡਾਰਾ ਕਰਵਾਇਆ ਗਿਆ ਹੈ। ਸੋ ਇਹ ਭੰਡਾਰਾ ਹਰ ਸਾਲ ਮਲੂਕੇ ਪਿੰਡ ਦੇ ਵਿੱਚ ਕਰਵਾਇਆ ਜਾਂਦਾ ਹੈ। ਸੋ ਇਹ ਭੰਡਾਰਾ ਮਾਤਾ ਜੀ ਦੀ ਕਿਰਪਾ ਨਾਲ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਬੜੇ ਹੀ ਪਿਆਰ ਅਤੇ ਸਰਧਾ ਨਾਲ ਕਰਵਾਇਆ ਜਾਂਦਾ ਹੈ। ਇੱਥੇ ਸਾਰੇ ਭਗਤ ਆਪਣੋ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੇ ਨੇ, ਮਾਤਾ ਅੱਗੇ ਅਰਦਾਸ ਬੇਨਤੀ ਕਰਦੇ ਨੇ। ਸੋ ਕੀਤੀ ਹੋਈ ਅਰਦਾਸ ਬੇਨਤੀ ਮੁਤਾਬਕ ਸਾਰਿਆਂ ਦੀਆਂ ਮਨੋਕਾਮਨਾ ਤੇ ਸੁੱਖਾਂ ਪੂਰੀਆਂ ਹੁੰਦੀਆਂ ਨੇ। ਸੋ ਇਸ ਭੰਡਾਰੇ ਨੂੰ ਬੜੇ ਹੀ ਪ੍ਰੇਮ ਪ੍ਰੇਮ ਨਾਲ ਤੇ ਸਰਧਾ ਨਾਲ ਕਰਵਾਇਆ ਜਾਂਦਾ ਹੈ। ਸੋ ਆਏ ਸਾਲ ਇੱਥੇ ਲੰਗਰ ਦੇ ਵਿੱਚ ਅੱਡੋ ਅੱਡੀ ਪਿੰਡ ਵਾਸੀਆਂ ਵੱਲੋਂ ਥੋੜ੍ਹਾ ਥੋੜ੍ਹਾ ਯੋਗਦਾਨ ਪਾਇਆ ਜਾਂਦਾ ਹੈ ਅਤੇ ਪੂੜੀਆਂ ਛੋਲਿਆਂ ਦਾ ਪ੍ਰਸ਼ਾਦ ਦਾ ਜਿਹੜਾ ਲੰਗਰ ਹੈਗਾ, ਉਹ ਇੱਥੇ ਭਗਤਾਂ ਵੱਲੋਂ ਲਾਇਆ ਜਾਂਦਾ ਹੈ। ਤੇ NRI ਵੀਰਾਂ ਵੱਲੋਂ ਵੀ ਜਿੰਨੀ ਵੀ ਹੋ ਸਕਦੀ ਆ ਸਰਧਾ ਮੁਤਾਬਕ ਓਨੀ ਹੈਲਪ ਕੀਤੀ ਜਾਂਦੀ ਹੈ, ਪਿੰਡ ਵਾਸੀਆਂ ਵੱਲੋਂ ਹੈਲਪ ਕੀਤੀ ਜਾਂਦੀ ਹੈ। ਤੇ ਜਿਹੜੇ ਸਾਡੇ ਭਰਾ ਵੀਰ ਕੰਮਕਾਰ ਕਰਨ ਵਾਲੇ ਮਜ਼ਦੂਰ ਵੀਰ ਨੇ, ਸੋ ਥੋੜ੍ਹੀ ਬਹੁਤੀ ਉਹਨਾਂ ਵੱਲੋਂ ਤੋਂ ਸਾਰਿਆਂ ਵੱਲੋਂ ਰਲ ਮਿਲ ਕੇ ਜਿਹੜਾ ਹੈਗਾ ਯੋਗਦਾਨ ਪਾਇਆ ਜਾਂਦਾ ਹੈ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਵਾਸੀਆਂ ਦਾ, ਸਾਡੇ ਨੌਜਵਾਨ ਮੁੰਡਿਆਂ ਦਾ ਤੇ ਮਾਵਾਂ ਭੈਣਾਂ ਦਾ, ਜਿਹੜੀਆਂ ਮੰਦਰ ਤੇ ਆ ਕੇ ਇਸ ਭੰਡਾਰੇ ਦੇ ਵਿੱਚ ਹਾਜ਼ਰੀ ਪਾਉਂਦੀਆਂ ਨੇ। ਸਾਰੇ ਭੈਣ ਭਰਾ ਜਿਹੜੇ ਹੈਗੇ ਇੱਥੇ ਸੇਵਾ ਕਰਦੇ ਨੇ। ਸੋ ਮਾਤਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਕੰਮ ਕਾਜ ਦੇ ਵਿੱਚ ਬਰਕਤ ਪਾਵੇ, ਸੋ ਸੁੱਖ ਸ਼ਾਂਤੀ ਬਖਸ਼ੇ। ਜੈ ਮਾਤਾ ਦੀ। ਤੇ ਆਓ ਜੀ, ਦੇਖਦੇ ਹਾਂ ਪੂਰਾ ਦ੍ਰਿਸ਼।
ਅਸੀਂ ਆ ਬਾਈ।
ਉਹਨਾਂ ਦਾ ਵੀ ਬਹੁਤ। ਉਧਰ ਜੱਗਾ ਬਾਈ ਸਾਡਾ, ਉਹਨਾਂ ਦੇ ਪਰਿਵਾਰ ਵੱਲੋਂ ਤੇ ਆਉਂਦੇ ਆ। ਮਾਤਾ ਜੀ ਇਹਨਾਂ ਦੇ ਪਸ਼ੂਆਂ ਨੂੰ ਵਾਧਾ ਰੱਖੇ। ਭੀਮਾ ਬੱਕਰੀ ਵਾਲਾ ਬਾਈ ਸਾਡਾ 500 ਰੁਪਿਆ ਜਿਹੜੀ ਦਰਬਾਰ ਦੇ ਵਿੱਚ ਸੇਵਾ ਵਟਾਈ ਹੈ। ਮਾਤਾ ਇਹਨਾਂ ਦੇ ਜਾਨਵਰਾਂ 'ਚ ਵਾਧਾ ਰੱਖੇ, ਪਰਿਵਾਰ ਦੇ ਵਿੱਚ ਤੰਦਰੁਸਤੀ ਬਖਸ਼ੇ ਭੀਮਾ ਬਾਈ ਸਾਡਾ। ਸਾਡਾ 100 ਰੁਪਿਆ ਭੋਲਾ ਮਿਸਤਰੀ ਬਾਈ, ਮਾਤਾ ਦੇ ਦਰਬਾਰ ਦੇ ਸੇਵਾ ਵਟਾਉਂਦੇ। ਰੇਸੂ ਮਿਸਤਰੀ 100 ਰੁਪਿਆ ਮਾਤਾ ਦੇ ਦਰਬਾਰ ਨੂੰ ਸੇਵਾ ਵਟਾਈ ਆ। ਮਾਤਾ ਦੇ ਪਰਿਵਾਰ ਨੂੰ ਤੰਦਰੁਸਤੀ ਦੇ ਕੰਮਾਂ ਕਰਦੇ ਵਾਧਾ ਕਰੇ। ਭੋਲਾ ਮਿਸਤਰੀ ਬਾਈ ਸਾਡਾ 200 ਰੁਪਿਆ ਮਾਤਾ ਦੇ ਦਰਬਾਰ ਦੇ। ਇਧਰ 100 ਰੁਪਿਆ ਰਾਮਾ ਮਿਸਤਰੀ ਬਾਈ ਸਾਡੇ ਮਾਤਾ ਦੇ ਦਰਬਾਰ ਦੇ 100 ਰੁਪਿਆ ਸੇਵਾ ਵਟਾਉਂਦੇ ਆ। ਮਾਤਾ ਦੇ ਬੱਚਿਆਂ ਨੂੰ, ਪਰਿਵਾਰ ਨੂੰ ਤੰਦਰੁਸਤੀ ਕਰੇ, ਚੜ੍ਹਦੀ ਕਲਾ ਵਿੱਚ ਰੱਖੇ।